ਗਾਜਰ ਦਾ ਗਜਰੇਲਾ ਤਾਂ ਬਹੁਤ ਮਿੱਤਰਾਂ ਨੇ ਖਾਧਾ ਹੋਏਗਾ। ਅੱਜ ਤੁਹਾਨੂੰ ਚੁਕੰਦਰ ਦਾ ਚੁਕੰਦਰੇਲਾ ਬਣਾ ਕੇ ਦੱਸਦੇ ਹਾਂ ਤੇ ਤੁਹਾਨੂੰ ਤਰੀਕਾ ਵੀ ਦੱਸਦੇ ਹਾਂ ਕਿ ਇਹ ਕਿਸ ਤਰ੍ਹਾਂ ਬਣਾਇਆ ਜਾ ਸਕਦਾ ਹੈ। ਇਹ ਉਹ ਚੀਜ਼ ਹੈ, ਉਹ ਨੁਸਖਾ ਹੈ ਜਿਹਦੇ ਨਾਲ ਘਟੇ ਹੋਏ ਖੂਨ ਨੂੰ ਪੂਰਾ ਕੀਤਾ ਜਾ ਸਕਦਾ ਹੈ, ਸਰੀਰ ਦੇ ਵਿੱਚ ਖੂਨ ਦੀ ਮਾਤਰਾ ਵਧਾਈ ਜਾ ਸਕਦੀ ਹੈ। ਸਭ ਤੋਂ ਪਹਿਲਾਂ ਦੋ ਤਿੰਨ ਪੀਸ ਚੁਕੰਦਰ ਦੇ ਲਓ ਤੇ ਉਹਨੂੰ ਧੋ ਸਾਫ਼ ਕਰਕੇ ਬਿੱਲੀਕਸ਼ ਕਰ ਲਓ। ਬਿੱਲੀਕਸ਼ ਕਰਨ ਤੋਂ ਬਾਅਦ ਕਿਸੇ ਫਰਾਈ ਪੈਨ ਜਾਂ ਕੜਾਹੀ ਦੇ ਵਿੱਚ ਇੱਕ ਦੋ ਚਮਚ ਦੇਸੀ ਘਿਓ ਦੇ ਪਾ ਕੇ ਇਹਨੂੰ ਭੁੰਨੋ ਚੰਗੀ ਤਰ੍ਹਾਂ। ਜਦੋਂ ਇਹਦਾ ਪਾਣੀ ਚੰਗੀ ਤਰ੍ਹਾਂ ਸੁੱਕ ਜਾਵੇ ਤੇ ਇਹ ਬਿਲਕੁਲ ਭੁੱਜ ਜਾਵੇ ਤਾਂ ਫਿਰ ਇਹਦੇ ਵਿੱਚ ਤੁਸੀਂ ਮਿੱਠਾ ਪਾਓ। ਮਿੱਠਾ, ਸ਼ੱਕਰ, ਗੁੜ, ਚੀਨੀ, ਮਿਸ਼ਰੀ ਕੁਛ ਵੀ ਹੋ ਸਕਦਾ ਹੈ। ਅਸੀਂ ਤਾਂ ਸ਼ੱਕਰ ਪਾ ਕੇ ਇਹਨੂੰ ਬਣਾਇਆ ਹੈ, ਬਾਕੀ ਤੁਸੀਂ ਆਪਣੇ ਪਸੰਦ ਦੀ ਕੋਈ ਵੀ ਮਿੱਠੀ ਚੀਜ਼ ਪਾ ਸਕਦੇ ਹੋ, ਭਾਵੇਂ ਕਿ ਸ਼ਹਿਦ ਹੀ ਪਾ ਲਓ। ਇਸ ਤੋਂ ਬਾਅਦ ਜਦੋਂ ਇਹਦਾ ਮਿੱਠਾ ਪਾਓਗੇ ਤੇ ਇਹਦੇ ਮਿੱਠੇ ਦੇ ਵਿੱਚ ਵੀ ਪਾਣੀ ਛੱਡੇਗਾ। ਮਿੱਠਾ ਇਹਦਾ ਜਦੋਂ ਪਾਣੀ ਛੱਡੇਗਾ ਤੇ ਉਸ ਪਾਣੀ ਨੂੰ ਵੀ ਭੁੰਨ ਕੇ ਚੰਗੀ ਤਰ੍ਹਾਂ ਸੁਕਾ ਦਿਓ ਤੇ ਉਸ ਤੋਂ ਬਾਅਦ ਡਰਾਈ ਫਰੂਟ ਪਾ ਦਿਓ। ਡਰਾਈ ਫਰੂਟ ਦੇ ਵਿੱਚ ਬਦਾਮ, ਕਾਜੂ, ਅਖਰੋਟ, ਕਿਸ਼ਮਿਸ਼, ਜੋ ਵੀ ਤੁਸੀਂ ਪਸੰਦ ਕਰਦੇ ਹੋ ਉਹ ਪਾ ਸਕਦੇ ਹੋ। ਅਗਰ ਨਹੀਂ ਪਾਉਣਾ ਚਾਹੁੰਦੇ ਤਾਂ ਇਹ ਸਕਿੱਪ ਵੀ ਕਰ ਸਕਦੇ ਹੋ, ਰੋਕ ਵੀ ਸਕਦੇ ਹੋ। ਇਸੇ ਤਰ੍ਹਾਂ ਅਗਰ ਤੁਸੀਂ ਮਿੱਠਾ ਨਹੀਂ ਪਾਉਣਾ ਚਾਹੁੰਦੇ, ਕੋਈ ਸ਼ੂਗਰ ਦਾ ਮਰੀਜ਼ ਹੈ ਤਾਂ ਮਿੱਠੇ ਤੋਂ ਬਿਨਾਂ ਵੀ ਬਣਾ ਕੇ ਖਾ ਸਕਦਾ ਹੈ। ਤੇ ਇਹਦੇ ਵਿੱਚ ਜਦੋਂ ਤੁਸੀਂ ਚੰਗੀ ਤਰ੍ਹਾਂ ਭੁੰਨੋਗੇ ਡਰਾਈ ਫਰੂਟ ਪਾ ਕੇ, ਤੇ ਮਜ਼ੇਦਾਰ ਗੱਲ ਹੈ ਕਿ ਡਰਾਈ ਫਰੂਟ ਦਾ ਰੰਗ ਵੀ ਚੁਕੰਦਰ ਦਾ ਰੰਗ ਨਾਲ ਲਾਲ ਹੋ ਜਾਂਦਾ ਹੈ। ਜਿਹੜਾ ਵੀ ਬੰਦਾ ਕੋਈ ਅਨੀਮੀਆ ਦਾ ਸ਼ਿਕਾਰ ਹੈ, ਜਿਹਨੂੰ ਖੂਨ ਦੀ ਕਮੀ ਹੈ, ਪਰ ਕੋਈ ਗੰਭੀਰ ਬਿਮਾਰੀ ਕਾਰਨ ਨਾ ਹੋਵੇ, 2 ਚਮਚ ਸਵੇਰੇ, 2 ਚਮਚ ਸ਼ਾਮ ਨੂੰ ਇਹਦੇ ਦੁੱਧ ਨਾਲ ਖਾਓ ਤੇ 2-3 ਹਫ਼ਤਿਆਂ ਵਿੱਚ ਹੀ ਖੂਨ ਦੀ ਪੂਰਤੀ ਹੋ ਜਾਂਦੀ ਹੈ। ਬੰਦਾ ਤੰਦਰੁਸਤ ਮਹਿਸੂਸ ਕਰਦਾ ਹੈ ਅਤੇ ਆਪਣੇ ਆਪ ਨੂੰ ਚੁਸਤ ਦਰੁਸਤ ਮਹਿਸੂਸ ਕਰਦਾ ਹੈ। ਉਮੀਦ ਕਰਦਾ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਏਗੀ ਤੇ ਬਹੁਤ ਦੋਸਤ ਇਹ ਤੋਂ ਫਾਇਦਾ ਵੀ ਉਠਾਉਣਗੇ ਤੇ ਹੋਰ ਜਿਹਨੂੰ ਵੀ ਇਹੋ ਜਿਹੀ ਜ਼ਰੂਰਤ ਹੋਵੇ ਇਸ ਵੀਡੀਓ ਦੀ, ਉਹਨੂੰ ਸ਼ੇਅਰ ਵੀ ਕਰੋ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਤੁਹਾਡਾ ਸਾਰਿਆਂ ਦਾ।